ਅੱਜ ਦੇ ਦੌਰ ਵਿੱਚ ਅਸੀਂ ਆਪਣੇ ਅੰਦਰੋਂ ਸਹਿਜ, ਸਬਰ ਤੇ ਸੰਤੋਖ ਨੂੰ ਗਵਾ ਲਿਆ ਹੈ ਤੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਮੁਨਾਫਿਆਂ, ਖੁਦਗਰਜ਼ੀਆਂ ਤੇ ਲਾਲਚਾਂ ਨੂੰ ਸਮਰਪਿਤ ਕਰ ਦਿੱਤਾ ਹੈ। ਕਹਿੰਦੇ ਆ ਕਿ ਸਿਕੰਦਰ ਜਦੋਂ ਦੁਨੀਆ ਨੂੰ ਜਿੱਤਣ ਲਈ ਤੁਰਿਆ ਤਾਂ ਯੂਨਾਨ ਦੇ ਹੀ ਇੱਕ ਡਾਇਓਜਨੀਸ ਨਾਮ ਦੇ ਇੱਕ ਨਾਮੀ ਫਕੀਰ ਨੂੰ ਮਿਲਿਆ। ਜਦੋਂ ਸਿਕੰਦਰ ਡਾਇਓਨੀਜ਼ ਨੂੰ ਮਿਲਣ ਗਿਆ ਤਾਂ ਉਸ ਸਮੇਂ ਉਹ ਇੱਕ ਨਦੀ ਦੇ ਕਿਨਾਰੇ ਰੇਤ ਤੇ ਬੈਠਾ ਧੁੱਪ ਦਾ ਆਨੰਦ ਲੈ ਰਿਹਾ ਸੀ, ਧੁੱਪ ਸੇਕ ਰਿਹਾ ਸੀ। ਸਿਕੰਦਰ ਨੇ ਡਾਇਓਜਨੀਜ਼ ਨੂੰ ਕਿਹਾ ਕਿ ਮੈਂ ਵੀ ਤੇਰੇ ਵਾਂਗੂ ਬੇਫਿਕਰੀ ਦੀ ਬੜੀ ਆਨੰਦਮਈ ਜ਼ਿੰਦਗੀ ਜਿਉਣੀ ਚਾਹੁੰਦਾ ਹਾਂ। ਡਾਇਓਜਨੀਜ਼ ਨੇ ਕਿਹਾ ਕਿ ਤਾਂ ਫਿਰ ਅੜਚਨ ਕੀ ਹੈ, ਫਿਰ ਮੁਸ਼ਕਲ ਕੀ ਹੈ? ਨਦੀ ਦਾ ਕੰਢਾ ਹੈ, ਬੜਾ ਵਿਸ਼ਾਲ ਕੰਢਾ ਹੈ, ਤੂੰ ਵੀ ਲੇਟ ਜਾ, ਧੁੱਪ ਸੇਕ ਤੇ ਕੁਦਰਤ ਦੇ ਨਜ਼ਾਰਿਆਂ ਦਾ ਆਨੰਦ ਮਾਣ। ਸਿਕੰਦਰ ਨੇ ਕਿਹਾ ਕਿ ਨਹੀਂ, ਅਜੇ ਤਾਂ ਮੈਂ ਦੁਨੀਆ ਜਿੱਤਣ ਜਾ ਰਿਹਾ ਹਾਂ, ਮੇਰੇ ਕੋਲ ਅਜੇ ਵਿਹਲ ਕਿੱਥੇ, ਅਜੇ ਤਾਂ ਮੈਂ ਬਹੁਤ ਕੁਝ ਕਰਨਾ ਹੈ, ਵਿਹਲਾ ਹੋ ਕੇ ਆਰਾਮ ਕਰ ਲਾਂਗਾ। ਡਾਇਓਨੀਜ਼ ਬੋਲਿਆ ਕਿ ਦੁਨੀਆ ਜਿੱਤ ਕੇ ਵੀ ਤਾਂ ਆਰਾਮ ਹੀ ਕਰਨਾ ਹੈ, ਜਿੱਤ ਕੇ ਕੀ ਕਰੇਗਾ? ਦੁਨੀਆ ਨੂੰ ਜਿੱਤਣ ਮਗਰੋਂ ਉਹ ਕਹਿੰਦਾ ਹੈ ਕਿ ਮੇਰੇ ਕੋਲ ਬੇਸ਼ੁਮਾਰ ਅਥਾਹ ਧਨ ਦੌਲਤ ਹੋਵੇਗੀ। ਸਿਕੰਦਰ ਕਹਿੰਦਾ ਹੈ ਕਿ ਮੇਰੇ ਕੋਲ ਬਹੁਤ ਵੱਡੀ ਫੌਜ ਹੋਵੇਗੀ, ਬਹੁਤ ਜ਼ਿਆਦਾ ਤਾਕਤ ਹੋਏਗੀ, ਫਿਰ ਮੈਂ ਆਰਾਮ ਕਰਾਂਗਾ। ਡਾਇਓਨੀਜ਼ ਬੋਲਿਆ ਕਿ ਦੌਲਤ ਤੇ ਤਾਕਤ ਇਕੱਠੀ ਕਰਨ ਮਗਰੋਂ ਵੀ ਜੇਕਰ ਆਰਾਮ ਹੀ ਕਰਨਾ ਹੈ ਤੇ ਹੁਣੇ ਹੀ ਆਰਾਮ ਕਰ ਲੈ। ਇੰਨੀ ਕਤਲੋ ਗਾਰਤ ਤੇ ਲੋਕਾਂ ਨੂੰ ਇੰਨਾ ਖੱਜਲ ਖੁਆਰ ਕਰਨ ਦੀ ਕੀ ਲੋੜ ਹੈ? ਸਿਕੰਦਰ ਨੇ ਕਿਹਾ ਕਿ ਮੈਂ ਤੈਥੋਂ ਬਹੁਤ ਪ੍ਰਭਾਵਿਤ ਹੋਇਆ ਹਾਂ, ਤੇਰੀ ਗੱਲ ਨੇ ਮੇਰੇ ਦਿਲ ਤੇ ਚੋਟ ਕੀਤੀ ਹੈ, ਪਰ ਮੈਂ ਇੱਕ ਬਾਦਸ਼ਾਹ ਹਾਂ ਤੇ ਤੂੰ ਇੱਕ ਫਕੀਰ ਹੈ। ਜੋ ਤੈਨੂੰ ਚਾਹੀਦਾ ਹੈ ਉਹ ਮੇਰੇ ਤੋਂ ਮੰਗ ਲੈ, ਤੇਰੇ ਸਾਹਮਣੇ ਢੇਰੀ ਕਰ ਦਿਆਂਗਾ। ਡਾਇਓਨੀਜ਼ ਜਿਹੜਾ ਬੇਫਿਕਰੀ ਦੇ ਆਲਮ 'ਚ ਬੈਠਾ ਧੁੱਪ ਸੇਕ ਰਿਹਾ ਸੀ, ਉਹ ਕਹਿੰਦਾ ਹੈ ਕਿ ਥੋੜ੍ਹਾ ਪਾਸੇ ਹਟ ਕੇ ਖਲੋ, ਧੁੱਪ ਆਉਣ ਦੇ। ਧੁੱਪ ਆ ਰਹੀ ਸੀ ਤੇ ਬੜਾ ਆਨੰਦ ਸੀ, ਤੂੰ ਆ ਗਿਆ, ਵਿੱਚ ਆ ਗਿਆ ਤੇ ਧੁੱਪ ਜਿਹੜੀ ਆਉਣੀ ਬੰਦ ਹੋ ਗਈ ਹੈ। ਉਹ ਫਿਰ ਬੋਲਿਆ ਕਿ ਯਾਦ ਰੱਖੀਂ ਸਿਕੰਦਰ, ਦੁਨੀਆ ਨੂੰ ਜਿੱਤਣ ਵਾਲਾ ਆਪਣੇ ਆਪ ਨੂੰ ਕਦੇ ਨਹੀਂ ਜਿੱਤ ਸਕਦਾ। ਅਸੀਂ ਪੂਰੀ ਜ਼ਿੰਦਗੀ ਨਿਰਾਰਥਕ ਚੀਜ਼ਾਂ ਵਿੱਚ ਉਲਝੇ ਰਹਿੰਦੇ ਹਾਂ। ਜਦੋਂ ਜੀਵਨ ਹੱਥੋਂ ਨਿਕਲ ਜਾਂਦਾ ਹੈ ਤਾਂ ਉਸ ਸਮੇਂ ਸਾਨੂੰ ਇਸ ਦੀ ਸਮਝ ਆਉਂਦੀ ਹੈ ਕਿ ਜੀਵਨ ਨੂੰ ਜੀ ਕੇ ਤਾਂ ਵੇਖਿਆ ਹੀ ਨਹੀਂ। ਜੋ ਦੁਨੀਆ ਨੂੰ ਜਿੱਤਣ ਨਿਕਲਦਾ ਹੈ, ਉਹ ਦੁਨੀਆ ਨੂੰ ਕਦੇ ਜਿੱਤ ਨਹੀਂ ਸਕਦਾ, ਪਰ ਉਮਰ ਦੇ ਆਖਰੀ ਸਮੇਂ ਤੇ ਉਹ ਆਪਣੇ ਆਪ ਅੱਗੇ ਜ਼ਰੂਰ ਹਾਰ ਜਾਂਦਾ ਹੈ। ਦੁਨੀਆ ਨੂੰ ਜਿੱਤਣ ਦਾ ਭਰਮ ਰੱਖਣ ਵਾਲਿਆਂ ਦੇ ਹੱਥ ਵੀ ਅੰਤਮ ਸਮੇਂ ਖਾਲੀ ਹੁੰਦੇ ਆ। ਸਿਕੰਦਰ ਦੀ ਜਦੋਂ ਮੌਤ ਹੋਈ ਤੇ ਉਹਨੇ ਆਪਣੇ ਅਹਿਲਕਾਰਾਂ ਨੂੰ ਕਿਹਾ ਕਿ ਮੇਰੇ ਹੱਥ ਅਰਥੀ ਤੋਂ ਬਾਹਰ ਕੱਢੇ ਜਾਣ ਕਿ ਲੋਕ ਦੇਖ ਲੈਣ ਕਿ ਇਹ ਵੀ ਬੰਦਾ ਖਾਲੀ ਹੱਥੀਂ ਜਾ ਰਿਹਾ ਹੈ। ਬੰਦਾ ਪੂਰੀ ਜ਼ਿੰਦਗੀ ਕਈ ਤਰ੍ਹਾਂ ਦੇ ਪਾਪੜ ਵੇਲਦਾ ਹੈ, ਜੋੜ ਤੋੜ ਕਰਦਾ ਹੈ, ਨਿੱਕੀਆਂ ਨਿੱਕੀਆਂ ਨਿਗੁਣੀਆਂ ਚੀਜ਼ਾਂ ਲਈ ਧੋਖੇ ਫਰੇਬ, ਠੱਗੀਆਂ ਠੋਰੀਆਂ ਕਰਨ ਵਿੱਚ ਗੁਰੇਜ਼ ਨਹੀਂ ਕਰਦਾ। ਨਿੱਕੇ ਨਿੱਕੇ ਲਾਲਚਾਂ ਲਈ ਦੂਜਿਆਂ ਨਾਲ ਵੈਰ ਵਿਰੋਧ, ਈਰਖਾ ਰੱਖਦਾ ਹੈ, ਪਰ ਸ਼ਾਇਦ ਇਹ ਭੁੱਲ ਜਾਂਦਾ ਹੈ ਕਿ ਇਹ ਸਭ ਤਰ੍ਹਾਂ ਦੀਆਂ ਚੀਜ਼ਾਂ ਇੱਥੇ ਹੀ ਪਈਆਂ ਰਹਿ ਜਾਣੀਆਂ। ਸਭ ਤਰ੍ਹਾਂ ਦੀਆਂ ਹੁਣ ਤੱਕ ਇਸ ਧਰਤੀ ਤੇ ਲੱਖਾਂ ਲੋਕ ਆਏ, ਇਸ ਧਰਤੀ ਤੋਂ ਹੋ ਹੋ ਕੇ ਤੁਰ ਗਏ ਤੇ ਲੱਖਾਂ ਲੋਕ ਇਸ ਧਰਤੀ ਤੇ ਆਉਣਗੇ ਤੇ ਚਲੇ ਜਾਣਗੇ। ਇਹ ਜ਼ਮੀਨ, ਇਹ ਜਾਇਦਾਦਾਂ, ਇਹ ਇੱਕ ਤਰ੍ਹਾਂ ਦਾ ਧਨ ਦੌਲਤ, ਇਹ ਸਭ ਚੀਜ਼ਾਂ ਇੱਥੇ ਪਈਆਂ ਰਹਿ ਜਾਣਗੀਆਂ। ਇਹ ਸਭ ਸਾਧਨ, ਜ਼ਮੀਨਾਂ, ਜਾਇਦਾਦਾਂ ਇੱਥੇ ਰਹਿ ਜਾਣੀਆਂ। ਇਹ ਕਿਸੇ ਨੇ ਕਦੀ ਇਹਨਾਂ ਸਭ ਚੀਜ਼ਾਂ ਨੂੰ ਕੋਈ ਨਾਲ ਲੈ ਕੇ ਨਹੀਂ ਗਿਆ। ਇਸ ਲਈ ਜੋ ਚੀਜ਼ ਸਾਡੇ ਹੱਥਾਂ 'ਚੋਂ ਇੱਕ ਨਾ ਇੱਕ ਦਿਨ ਛੁੱਟ ਜਾਣੀ ਹੈ, ਉਹਦਾ ਕਾਹਦਾ ਮਾਣ ਹੈ? ਵੱਡੀ ਪ੍ਰਾਪਤੀ ਬਹੁਤ ਸਾਰੀਆਂ ਵਸਤਾਂ ਇਕੱਠੀਆਂ ਕਰ ਲੈਣ ਵਿੱਚ ਨਹੀਂ ਹੁੰਦੀ, ਬਲਕਿ ਆਪਣੇ ਆਪ ਨੂੰ ਸਮਝਣ ਵਿੱਚ ਹੁੰਦੀ ਹੈ। ਖੁਸ਼ਹਾਲੀ ਦਾ ਸੰਬੰਧ ਕਹਿੰਦੇ ਆ ਕਿ ਚੀਜ਼ਾਂ ਵਸਤਾਂ ਨਾਲ ਨਹੀਂ, ਬੇਤਹਾਸ਼ਾ ਸਾਧਨ, ਬੇਤਹਾਸ਼ਾ ਵਸਤਾਂ ਇਕੱਠੀਆਂ ਕਰਨ ਨਾਲ ਖੁਸ਼ਹਾਲੀ ਦਾ ਸੰਬੰਧ ਨਹੀਂ, ਬਲਕਿ ਖੁਸ਼ਹਾਲੀ ਦਾ ਸੰਬੰਧ ਬੰਦੇ ਦੀ ਚੰਗੀ ਸਿਹਤ, ਪੌਸ਼ਟਿਕ ਖੁਰਾਕ, ਮਨੋਰੰਜਨ ਤੇ ਕੁਦਰਤ ਨਾਲ ਇੱਕਮਿਕਤਾ ਬਣਾ ਕੇ ਰੱਖਣ ਵਿੱਚ ਹੈ। ਦੁਨੀਆ ਦਾ ਬਹੁਤ ਵੱਡਾ ਦਾਰਸ਼ਨਿਕ ਹੋਇਆ ਹੈ ਸ਼ੋਪਨਹਾਰ। ਸ਼ੋਪਨਹਾਰ ਇਹ ਗੱਲ ਕਹਿੰਦਾ ਹੈ ਕਿ ਉਹ ਕਹਿੰਦਾ ਹੈ ਕਿ ਜਿੰਨੀਆਂ ਵੱਧ ਚੀਜ਼ਾਂ ਬੰਦੇ ਕੋਲ ਹੋਣਗੀਆਂ, ਓਨਾ ਜ਼ਿਆਦਾ ਉਹ ਪਰੇਸ਼ਾਨ ਹੋਏਗਾ। ਅੱਜ ਦਾ ਜਿਹੜਾ ਦੌਰ ਹੈ, ਅੱਜ ਦੇ ਦੌਰ ਵਿੱਚ ਸਾਡੇ ਦੁਆਲੇ ਵਸਤਾਂ ਦਾ ਇੱਕ ਵੱਡਾ ਜੰਗਲ ਉਸਰ ਗਿਆ ਹੈ ਤੇ ਉਸ ਜੰਗਲ ਦੇ ਵਿੱਚ ਅਸੀਂ ਇੱਕ ਤਰ੍ਹਾਂ ਨਾਲ ਭਟਕ ਗਏ ਹਾਂ, ਆਪਣੇ ਆਪ ਤੋਂ ਬਹੁਤ ਦੂਰ ਹੋ ਰਹੇ ਹਾਂ, ਹਰ ਦਿਨ ਦੂਰ ਹੋ ਰਹੇ ਹਾਂ। ਆਪਣੇ ਆਪ ਨੂੰ ਸਮਝ ਲੈਣ ਵਿੱਚ ਹੀ ਸਾਡੀ ਭਲਾਈ ਹੁੰਦੀ ਹੈ, ਸਾਡੀ ਜ਼ਿੰਦਗੀ ਦੀ ਖੁਸ਼ਹਾਲੀ ਹੁੰਦੀ ਹੈ ਤੇ ਜ਼ਿੰਦਗੀ ਦਾ ਆਨੰਦ ਹੁੰਦਾ ਹੈ। Soch vichar Tv ਦੇ ਨਾਲ ਜੁੜੇ ਰਹੋ। ਜੇਕਰ ਗੱਲਬਾਤ ਚੰਗੀ ਲੱਗੇ ਤੇ ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਦੇ ਨਾਲ ਲਗਾਤਾਰ ਰਾਬਤਾ ਬਣਾਈ ਰੱਖਿਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।